ਕਹਿੰਦੇ ਮੱਖੀ ਕਲਾਂ ਵਾਲਾ, ਤਰਨਤਾਰਨ ਵਾਲਾ ਪਹਿਲੀ ਕਬੱਡੀ ਪਾ ਰਿਹਾ ਹੈ। ਸੰਧੂਆਂ ਦੇ ਪੁੱਤਰ ਦੀ ਰੇਡ ਪਈ ਹੋਈ ਹੈ। ਮਨੀ ਚੱਠਾ ਇੱਕ ਕੰਨੀ ਤੇ ਹੈ। ਪ੍ਰਿੰਸ ਸੰਘੂ ਤੇ ਹਨੀ ਸੰਘੂ ਕਹਿੰਦੇ ਵੀ ਪਹਿਲਾ ਪੁਆਇੰਟ 2000 ਰੁਪਏ ਦਾ। ਸੰਘੂ ਐਂਡ ਕੰਪਨੀ ਵਾਲੇ ਸਾਡੇ ਵੀਰ ਹੈ। ਪ੍ਰਿੰਸ ਸੰਘੂ ਤੇ ਹਨੀ ਸੰਘੂ ਹੋਰਾਂ ਨੇ ਪਹਿਲਾ ਪੁਆਇੰਟ 2000 ਰੁਪਏ ਦਾ ਕੀਤਾ ਹੋਇਆ ਹੈ। ਆਹ ਸੈਮੀ ਦੇ ਵਿੱਚ ਵੀ, ਪਿਛਲੇ ਸੈਮੀ ਦੇ ਵਿੱਚ ਵੀ, ਤੇ ਗੱਲ ਫਾਈਨਲ ਦੇ ਵਿੱਚ ਹੀ ਐਦੀ ਹੋਵੇਗੀ। ਲੈ ਵੀ ਅਮਰੀਕ ਚੁੱਕ ਮੈਕ, ਮਾਨਸਾ ਵਾਲਾ ਆ ਗਿਆ।
ਆਓ ਕਹਿੰਦੇ ਸੋਨੀ ਆ ਗਿਆ ਮੇਰੇ ਮਿੱਤਰੋ। ਇਹ ਕਹਿੰਦੇ ਭੀਖੀ ਦੇ ਕੋਲੋਂ, ਇਹ ਬੁਢਲਾਡੇ ਦੇ ਕੋਲੋਂ, ਇਹ ਕਹਿੰਦੇ ਤੋਬੜੇ ਦੇ ਕੋਲੋਂ ਆਇਆ। ਆਓ ਜ਼ਿਲ੍ਹਾ ਮਾਨਸਾ ਮੇਰੇ ਮਿੱਤਰੋ। ਆਓ ਕਹਿੰਦੇ ਸੋਨੀ ਕਬੱਡੀ ਪਾ ਰਿਹਾ, ਕਿਉਂਕਿ ਪੈਸੇ ਚੱਲਦੇ ਮੈਚ ਦੇ ਵਿੱਚ ਨਹੀਂ ਬੋਲੇ ਜਾਣਗੇ। ਹੱਥ ਬੰਨ੍ਹ ਕੇ ਬੇਨਤੀ ਆ, ਉਹ ਗੱਲ ਕਰ ਲੈਣ ਦਿਓ ਕਬੱਡੀ ਦੀ, ਗਰਾਊਂਡ ਕਰ ਦਿਓ ਕਲੀਅਰ। ਕਬੱਡੀ, ਕਬੱਡੀ, ਕਬੱਡੀ।
ਜੋਧਾ, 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 ਕਪੂਰਥਲੇ ਵਾਲਾ, ਦੁਆਬੇ ਵਾਲਾ, ਮਾਨਸਾ ਵਾਲਾ, ਓਏ ਪੁਆਧ ਦੇ ਵਿੱਚ ਧੱਕਾ ਕਰ ਗਿਆ ਚੰਦਰਾ, ਪੁਆਧ ਦੇ ਵਿੱਚ ਪਟਾਕੇ ਪਾ ਗਿਆ। ਇੱਕ ਪਾਸੇ ਦੁਆਬੇ ਵਾਲਾ, ਦੂਜੇ ਪਾਸੇ ਮਾਲਵੇ ਵਾਲਾ ਹੈ। ਅੱਜ ਪੁਆਧ ਦੇ ਵਿੱਚ ਕਹਿੰਦੇ ਹਿੱਕ ਤੇ ਬਰੋਟੇ ਲਾਉਣ ਨੂੰ ਫਿਰਦੇ ਐ। ਅੱਜ ਹਿੱਕ ਤੇ ਮੇਰੇ ਵੀਰੋ ਦੀਵੇ ਬਾਲਦੇ ਐ। ਮਨੀ ਧਨੌਰੀ ਐ, ਜਾਰੀ ਧਨੌਰੀ ਐ, ਨਾਲ ਹਾਕਮ ਵਾਲੀਆ ਜੱਗੂ ਐ, ਹੈਪੀ ਵਰਗੇ ਚਾਰ ਜਾਫੀ ਤਿਆਰ ਬਰ ਤਿਆਰ ਐ। ਉਹ ਕਬੱਡੀ ਦਿੜਬੇ ਦੇ ਮਨ ਡੁਲਟ ਦੀ ਪਈ ਹੋਈ ਐ।
ਆਓ ਸਾਹਮਣੇ ਕਹਿੰਦੇ ਦਿੜਬੇ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਆਓ ਜਰਨੈਲ ਘੁਮਾਣ ਦੀਆਂ ਗੱਲਾਂ ਉਹ ਦੁਨੀਆ ਦੇ ਵਿੱਚ ਹੋਈਆਂ। ਉਹ ਦਿੜਬੇ ਵਾਲਾ ਕਹਿੰਦੇ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਦਿੜਬੇ ਵਾਲਾ ਕਹਿੰਦੇ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਓਏ ਗਗਨ ਆ ਗਿਆ।
ਇੱਕ ਮਿੰਟ ਜੀ ਯਾਰ, ਰੇਡ ਤੋਂ ਬਾਅਦ ਮੈਚ ਬੰਦ ਕਰ ਲਿਓ, ਆਪਾਂ ਪੈਸੇ ਬੋਲ ਦਈਏ ਪਹਿਲਾਂ ਸਾਰੇ, ਕਬੱਡੀ ਬਾਅਦ ਚ ਪਵਾ ਦਾਂਗੇ। ਗਗਨ ਜੋਗੇ ਵਾਲੀ ਬਾਈ, ਹੁਣ ਆਪਾਂ ਇੱਕ ਵਾਰੀ ਪੈਸੇ ਬੋਲ ਦਾਂਗੇ ਪ੍ਰਿੰਸ, ਉਹ ਤੋਂ ਬਾਅਦ ਮੈਚ ਸ਼ੁਰੂ ਕਰਾ ਦੇ, ਤੁਸੀਂ ਬਹਿ ਜਾਓ ਫਿਰ ਸਾਈਡ ਤੇ। ਇੱਕ ਪਾਸੇ ਗਰਾਊਂਡ ਦੇ ਵਿੱਚ ਸ਼ਪਿੰਦਰ ਮਨਾਣੇ ਵਾਲਾ, 11,000 ਦਾ ਜੱਫਾ ਹੈ, ਪਰ ਜੋਗੇ ਵਾਲੀ ਦਾ ਗਗਨ ਭੱਜ ਗਿਆ ਮੇਰੇ ਵੀਰੋ। ਹਾਂਜੀ, ਹੁਣ ਦੱਸੋ, ਗੁਰਪ੍ਰੀਤ ਝੋਟੇ ਵੱਲੋਂ ਤੇ ਬਾਈ ਜਗਜੀਤ ਮੰਗਟ ਵੱਲੋਂ, ਅਵਤਾਰ ਨੰਬਰਦਾਰ ਵੱਲੋਂ ਮੱਖਣ ਮੱਖੀ ਦੀਆਂ ਤਿੰਨ ਰੇਡਾਂ 3000 ਰੁਪਏ ਦੀਆਂ। ਕਿਆ ਬਾਤ ਹੈ!
ਇਹ ਮੈਨੂੰ ਲੱਗਦਾ ਪਹਿਲੀ ਤੇ ਪਹਿਲੀ ਤੇ ਉਹ ਮੁੰਡਿਆਂ ਨੇ ਹਿਸਾਬ ਕਿਤਾਬ ਕਰਤੇ। ਇਹ ਜੱਗੂ ਹਾਕਮ ਵਾਲੇ ਪਿੰਡ ਦਾ, ਜੱਗੂ ਕਹਿੰਦੇ ਹਾਕਮ ਵਾਲੇ ਪਿੰਡ ਦਾ, ਬੱਲੇ ਬੱਲੇ ਕਰਵਾ ਗਿਆ। ਬਹਿ ਜਾਓ, ਬਹਿ ਜਾਓ, ਕਿਰਪਾ ਕਰਕੇ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਆਪਾਂ ਬਹਿ ਜਾ ਬਹਿ ਜਾ ਕਰਵਾਉਣੀ ਤੇ ਬਹਿ ਜਾ ਬਹਿ ਜਾ ਹੋ ਗਈ ਆ।
ਉਹ ਬੱਲੇ ਬੱਲੇ ਹੋ ਗਈ ਹੈ, ਬਹਿ ਜਾ ਬਹਿ ਜਾ ਹੋ ਗਈ ਹੈ। ਰਣਜੋਤ ਸਿੰਘ ਜੋਧਾ ਸੁਰਖਪੁਰੀਆ, ਇੱਕ ਪਾਸੇ ਭੋਲਾ ਧਨੌਰੀ ਵਾਲਾ ਹੈ, ਇਹ ਚੰਦਰਾ ਦੁਆਬੇ ਤੋਂ ਸੱਦਿਆ ਹੋਇਆ ਹੈ, ਇਹ ਕਪੂਰਥਲੇ ਵਾਲਾ ਹੈ। ਭੂਰਾ ਸੰਘੂ ਕੈਨੇਡਾ ਵੱਲੋਂ ਸੁਪਿੰਦਰ ਦਾ ਜੱਫਾ 500 ਰੁਪਏ ਦਾ ਹੋਵੇਗਾ। ਮਨ ਉਹ ਯਾਰ ਕਮੈਂਟਰੀ ਕਰ ਲੈਣ ਦਿਓ ਬਾਈ, ਕੀ ਗੱਲ ਹੈ ਬਾਈ ਪਰਮਿੰਦਰ ਯਾਰ, ਜਾਂ ਤਾਂ ਮੈਚ ਬੰਦ ਕਰਾ ਦਿਓ ਜਾਂ ਨੋਟ ਬੁਲਾ ਦਿਓ। ਕੀ ਗੱਲ ਹੈ ਯਾਰ, ਇਹ ਕਾਹਦੇ ਵਾਸਤੇ ਇੰਨੇ ਪੈਸੇ, ਇੰਨੇ ਪਲੇਅਰ ਬੁਲਾਏ ਆ ਤੁਸੀਂ?
ਓ ਬਾਈ, ਕਿਸੇ ਦੇ ਪੈਸੇ ਨਹੀਂ ਲੱਗਣੇ ਯਾਰ। ਹਾਂ, ਕੋਈ ਕੋਈ ਹੋਵੇ ਕਬੱਡੀ ਖਾਨ ਯਾਰ, ਕਿਸੇ ਦੇ ਪੈਸੇ ਨਹੀਂ ਬੋਲੋ। ਹਾਂ, ਜਿਹਨਾਂ ਦੇਣੇ ਆ ਉਹ ਪੈਸੇ ਦੋ, ਚਾਹੇ ਕੋਈ ਹੋਵੇ ਯਾਰ, ਕੋਈ ਪੈਸੇ ਨਹੀਂ, ਮੈਚ ਦੀ ਕਮੈਂਟਰੀ ਹੋਊਗੀ ਕੱਲੇ ਦੀ। ਜਿਹਨੂੰ ਦੁੱਖ ਤਕਲੀਫ ਹੈ ਮੈਨੂੰ ਮਿਲੋ। ਆ ਕਹਿ ਇੱਥੇ ਕਿਆ ਯਾਰ, ਉਹੀ ਫੁੱਦੂ ਬਣਾਇਆ ਕਬੱਡੀ ਦਾ।
ਮੈਂ ਪਿਛਲੀ ਰੇਡ ਬੰਦ ਕਰਕੇ ਬੋਲਿਆ ਬਾਈ ਪੈਸੇ ਬੁਲਾ ਦਿਓ, ਫਿਰ ਪਤਾ ਨਹੀਂ ਕੀ ਸਮੱਸਿਆ ਯਾਰ, ਫਿਰ ਚੱਲਦੇ ਮੈਚ ਦੇ ਵਿੱਚ ਇੱਕ ਬੰਦਾ ਇੱਕੋ ਚੀਜ਼ ਬੋਲ ਸਕਦਾ ਇੱਕੋ ਟਾਈਮ। ਬਾਈ ਸਹੀ ਆ ਗੱਲ, ਇੱਕ ਦਿਮਾਗ ਹੈ ਯਾਰ, ਇੱਕ ਬੰਦਾ ਇੱਕੋ ਚੀਜ਼ ਬੋਲ ਸਕਦਾ ਹੈ। ਲੱਖਾਂ ਰੁਪਈਆ ਲਾ ਕੇ ਆਪਾਂ ਪਲੇਅਰ ਬੁਲਾਏ ਆ, ਲੋਕ ਕਬੱਡੀ ਵੇਖਣ ਆਏ ਆ, ਇਹਨਾਂ ਨੂੰ ਪਲੇਅਰ ਵੇਖ ਲੈਣ ਦਿਓ। ਮੈਚ ਸ਼ੁਰੂ ਕਰ ਦਿਓ ਜੀ।
ਬੇਨਤੀ ਹੈ।
ਪੈਸੇ ਬਾਈ ਸਾਰਿਆਂ ਦੇ ਬੋਲ ਰਹੇ ਆਪਾਂ, ਪਰ ਮੈਂ ਕਹਿੰਦਾ ਵੀ ਕਬੱਡੀ ਸ਼ੁਰੂ ਹੋਣ ਤੋਂ ਪਹਿਲਾਂ ਪੈਸੇ ਬੁਲਾ ਦਿਓ, ਕਿਉਂਕਿ ਸਤਿਕਾਰ ਬਣਦਾ, ਸਾਰੇ ਪਲੇਅਰਾਂ ਦਾ ਸਤਿਕਾਰ ਹੋ ਰਿਹਾ, ਚੰਗੀ ਗੱਲ ਹੈ, ਪਰ ਮੈਚ ਸ਼ੁਰੂ ਹੋਣ ਤੋਂ ਪਹਿਲਾਂ ਜਾਂ ਮੈਚ ਰੁਕਵਾ ਕੇ ਪੈਸੇ ਬੁਲਾ ਦਿਓ। ਸੋਨੀ ਭਾਦਰੇ ਵਾਲਾ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਖੇਡ ਮੈਦਾਨ ਦੇ ਵਿੱਚ ਕਹਿੰਦੇ ਨੌਜਵਾਨ ਆਪਾਂ ਵੇਖਦੇ ਆ, ਚਾਰ ਜਾਫੀ ਮਨਾਣੇ ਪਿੰਡ ਦੇ ਤਿਆਰ ਬਰ ਤਿਆਰ ਹੈ। ਗੱਲ ਹੁੰਦੀ ਹੈ ਨੌਜਵਾਨ ਸ਼ਪਿੰਦਰ ਦੀ, ਗੱਲ ਹੁੰਦੀ ਹੈ ਕਹਿੰਦੇ ਭੋਡੇ ਦੀ, ਗੱਲ ਹੁੰਦੀ ਹੈ ਲਾਲੀ ਦੀ। ਚਾਰਾਂ ਦੇ ਵਿੱਚੋਂ ਚੰਦਰਾ ਲਾਲੀ, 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 ਪਰ ਭਾਦਰੇ ਵਾਲਾ ਗੱਲ ਗੱਲ ਤੇ ਅੜੀ ਪੁਗਾਉਂਦਾ ਹੈ।
ਆਓ ਗੱਲ ਗੱਲ ਤੇ ਅੜੀ ਪੁਗਾਉਂਦਾ, ਗੱਲ ਗੱਲ ਤੇ ਅੜੀ ਪੁਗਾਉਂਦਾ। ਗਰਾਊਂਡ ਕਲੀਅਰ ਕਰ ਦਿਓ ਵੀਰ ਜੀ, ਢੇਰੀਆਂ ਕੋਲੇ ਰਸ਼ ਆ, ਢੇਰੀਆਂ ਕੋਲੇ ਰਸ਼ ਆ ਵੀਰ ਜੀ, ਗਰਾਊਂਡ ਕਲੀਅਰ ਕਰ ਦਿਓ। ਹੱਥ ਬੰਨ੍ਹ ਕੇ ਬੇਨਤੀ ਆ। ਮੱਖੀ ਕਲਾਂ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਇਹ ਕਹਿੰਦੇ ਭਿੱਖੀਵਿੰਡ ਤੋਂ, ਇਹ ਜ਼ਿਲ੍ਹੇ ਤਰਨਤਾਰਨ ਤੋਂ ਆਇਆ ਮੇਰੇ ਮਿੱਤਰੋ। ਮੱਖੀ ਕਲਾਂ ਵਾਲਾ ਕਹਿੰਦਾ ਅੱਜ ਦੀ।
ਕਿਆ ਬਾਤ ਹੈ, ਮੱਖੀ ਕਲਾਂ ਵਾਲਾ ਕਹਿੰਦੇ ਤਰਨ ਤਾਰਨ ਮਾਝੇ ਤੋਂ ਚੱਲ ਕੇ ਆਇਆ ਹੋਇਆ ਹੈ। ਕਿਸੇ ਗੱਲ ਦੀ ਆਇਆ ਹੈ। ਉਹ ਗਗਨ ਜੋਗੇ ਵਾਲੀਆ ਵੀ ਮਾਝੇ ਤੋਂ ਆਇਆ ਹੈ। ਇਹ ਫਿਰੋਜ਼ਪੁਰ ਇਲਾਕੇ ਦਾ ਹੈ। ਇੱਕ ਪਾਸੇ ਨੌਜਵਾਨ ਕਹਿੰਦੇ ਪੁਆਧ ਇਲਾਕੇ ਦੇ ਚਾਰ ਜਾਫੀ ਪੱਟਾਂ ਤੇ ਥਾਪੀਆਂ ਮਾਰਦੇ ਆ, ਵਿੱਚ ਦੁਆਬੇ ਦੇ ਕਪੂਰਥਲੇ ਦੇ ਨੌਜਵਾਨ ਕਹਿੰਦੇ ਇਸ ਵੇਲੇ ਸੁਰਖਪੁਰੀਏ ਰਣਜੋਤ ਦੀ ਗੱਲ ਹੋ ਰਹੀ ਹੈ।
ਬਈ ਜੇ ਕਿਸੇ ਨੂੰ ਗੁੱਸਾ ਲੱਗਿਆ ਹੋਵੇ ਤਾਂ ਸੌਰੀ, ਪਰ ਬਈ 5-5 ਲੱਖ ਲਾ ਲਓ ਰੇਡ ਪਰ, ਮੈਂ ਲਾਉਂਗਾ ਬਰਾਬਰ, ਠੀਕ ਹੈ।
ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ।
ਮੱਖਣ ਮੱਖੀ ਕਲਾਂ ਵਾਲਾ ਸੰਧੂ ਪਰਿਵਾਰ ਦਾ ਖਿਡਾਰੀ ਤਰਨ ਤਾਰਨ ਵਾਲਾ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇੱਕ ਪਾਸੇ ਝਾਰੀ ਧਨੌਰੀ ਵਾਲਾ ਹੈ, ਨਾਲ ਨੌਜਵਾਨ ਮਨੀ ਚੱਠਾਂ ਦਾ ਵੀਰ ਹੈ, ਦੂਜੀ ਕੰਨੀ ਤੇ ਹਾਕਮ ਵਾਲੀਆ ਜੱਗੂ ਹੈ। ਇਸ ਵੇਲੇ ਭਲਵਾਨ ਦਾ ਪੁੱਤਰ ਲੱਗਾ ਹੋਇਆ ਹੈ। ਖੇਡਦਾ ਕਬੱਡੀ ਕਹਿੰਦੇ ਪੁੱਤ ਭਲਵਾਨ ਦਾ, ਜੱਗੂ ਦਾ ਨਾਮ ਹੁਣ ਬੱਚਾ ਬੱਚਾ ਜਾਣਦਾ, ਜਿਹਦਾ ਹਾਕਮ ਵਾਲਾ ਪਿੰਡ, ਭੰਨੇ ਰੇਡਰਾਂ ਦੀ ਹਿੰਡ, ਗੱਲਾਂ ਦਰਸ਼ਨ ਸੱਚੀਆਂ ਸੁਣਾਈ ਜਾਂਦਾ ਏ। ਹਾਕਮ ਵਾਲੀਆ ਚੰਗੇ ਚੰਗੇ ਰੇਡਰਾਂ ਨੂੰ ਢਾਈ ਜਾਂਦਾ ਏ।
ਤੇ ਪਰ ਕਹਿੰਦੇ ਮੱਖੀ ਆ ਜੱਟ ਕਰਾਈ ਜਾਂਦਾ ਏ, ਉਹ ਮੱਖੀ ਆ ਜੱਟ ਕਰਾਈ ਜਾਂਦਾ ਏ।
ਵਾਹ ਓਏ ਖੋਸੇ ਕੋਟਲੇ ਵਾਲਿਆ।
ਅਮਰੀਕ ਕਹਿੰਦਾ ਮੱਖਣ ਮੱਖੀ ਵੀ ਅੱਤ ਕਰਾਈ ਜਾਂਦਾ ਏ, ਬਾਕੀ ਮੁੰਡੇ ਅੱਤ ਕਰਵਾਉਂਦੇ ਐ। ਅਮਰੀਕ ਚੁੱਕੀ ਮੈਕ ਮਾਨਸਾ ਵਾਲਾ ਆ ਗਿਆ ਯਾਰ। ਭਾਦੜੇ ਵਾਲਾ ਕਹਿੰਦੇ ਸੋਨੀ ਅਗਲੀ ਕਬੱਡੀ ਪਾ ਰਿਹਾ ਮੇਰੇ ਵੀਰੋ। ਰਣਜੋਤ ਸਿੰਘ ਜੋਧਾ ਇੱਕ ਪਾਸੇ ਆ, ਪਰ ਮੁਕਾਬਲਾ ਲਾਲੀ ਦੇ ਨਾਲ ਹੋ ਗਿਆ। ਉੱਠ ਓਏ ਚੋਬਰਾ, ਇਸ ਵੇ ਮਨ ਦੁਲਟ ਕੋਠੇ ਜਿੱਡਾ ਗੱਭਰੂ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਮਨੀ ਧਨੌਰੀ ਹੈ, ਪਰ ਆਹ ਨੌਜਵਾਨ ਖੇਡ ਮੈਦਾਨ ਦੇ ਵਿੱਚ ਕਹਿੰਦੇ ਝਾਰੀ ਹੈ ਧਨੌਰੀ ਵਾਲਾ ਜੁਝਾਰ ਸਿੰਘ ਇਸ ਵੇਲੇ ਮੁਕਾਬਲਾ ਕਰਦਾ ਹੋਇਆ ਹੈ। ਜੰਡਪੁਰ ਦਾ ਮੇਲਾ ਹੈ, ਬੈਸਟਾਂ ਦੇ ਲਈ ਤੁੱਕ ਤੁੱਕ ਦਿੱਤੇ ਜਾਣਗੇ। 1.5 ਲੱਖ ਤੇ 1 ਲੱਖ ਰੁਪਏ ਦੇ ਪ੍ਰਾਈਜ਼ ਹੈ। ਦੁਨੀਆ ਲਾਈਵ ਤੇ ਜੁੜੀ ਬੈਠੀ ਹੈ। ਜੰਡਪੁਰ ਦੇ ਵਿੱਚ ਕਬੱਡੀ ਦੇ ਪ੍ਰੇਮੀ ਅੱਜ ਦੂਰੋਂ ਦੂਰੋਂ ਆਏ ਹੋਏ ਆ।
ਅੱਜ ਕਹਿੰਦੇ ਦੂਰੋਂ ਦੂਰੋਂ ਆਏ ਹੋਏ ਆ, ਅੱਜ ਦੂਰੋਂ ਦੂਰੋਂ ਆਏ ਹੋਏ ਆ। ਆਓ ਸਾਹਮਣੇ ਕਬੱਡੀ ਪੈ ਗਈ ਮੇਰੇ ਮਿੱਤਰੋ। ਆਓ ਚਾਰ ਚਾਰੇ ਪਿਆਰ ਨੇ ਤੇ ਚਾਰਾਂ ਦੇ ਵਿੱਚੋਂ ਵੇਖਾਂਗੇ ਵੀ ਬੱਲੇ ਬੱਲੇ ਕੌਣ ਕਰਵਾਊ ਮੇਰੇ ਮਿੱਤਰੋ। ਰੇਡਾਂ ਪੈਂਦੀਆਂ ਜੱਫੇ ਓ ਸੁਰਖਪੁਰੀਆ। ਅੱਜ ਤੇ ਉਹ ਗੱਲ ਬਣ ਗਈ ਕਿ ਚੰਡੀਗੜ੍ਹ ਬੋਲੀ ਪੈਂਦੀ।
ਨੱਚੂਗਾ ਲਾਹੌਰ ਸਾਰਾ, ਚੰਡੀਗੜ੍ਹ ਬੋਲੀ ਪੈਂਦੀ, ਨੱਚੂਗਾ ਲਾਹੌਰ ਸਾਰਾ। ਅੱਜ ਚੰਡੀਗੜ੍ਹ ਇਲਾਕੇ ਦੇ ਵਿੱਚ ਕਬੱਡੀ ਪੈ ਰਹੀ ਹੈ। ਅੱਜ ਕਹਿੰਦੇ ਗੱਲ ਪੰਜਾਬੀ ਬੋਲੀਆਂ ਵਰਗੀ ਹੋ ਰਹੀ ਹੈ। ਮਨ ਦੁਲਟ ਦਿੜਬੇ ਵਾਲਾ ਨੌਜਵਾਨ ਕਹਿੰਦੇ ਟਰੈਕਟਰਾਂ ਦਾ ਜੇਤੂ ਹੈ, ਬੁਲਟਾਂ ਦਾ ਜੇਤੂ ਹੈ, ਲੋਕ ਦਿਲਾਂ ਤੇ ਰਾਜ ਕਰਨ ਵਾਲਾ ਖਿਡਾਰੀ। ਮੁੰਡਾ ਦਰਸ਼ਕਾਂ ਦੇ ਦਿਲਾਂ ਉੱਤੇ ਰਾਜ ਕਰਦਾ ਹੈ, ਮੁੰਡਾ ਲੋਕਾਂ ਦੇ ਦਿਲਾਂ ਉੱਤੇ ਰਾਜ ਕਰਦਾ ਹੈ। ਮਾਨਵੀ ਦੇ ਪਿਆਰੇ ਦੀ ਸਾਊਂਡ ਅੱਜ ਜੰਡਪੁਰ ਦੇ ਵਿੱਚ ਖੜਕ ਰਹੀ ਹੈ। ਉਹ ਗੱਲ ਕਹਿੰਦੇ ਮਲੇਰਕੋਟਲੇ ਦੇ ਮਾਨਵੀ ਦੇ ਪਿਆਰੇ ਦੀ ਹੋ ਰਹੀ ਹੈ। ਜੋਗੇ ਵਾਲੀਆ ਗਗਨ ਹੈ, ਇੱਕ ਪਾਸੇ ਮਨਾਣੇ ਵਾਲਾ, ਸਾਹਮਣੇ ਭੋਡਾ ਕੋਸ਼ਿਸ਼ ਕਰਦਾ ਹੋਇਆ ਹੈ। ਮੱਖਣ ਮੱਖੀ ਦੀ ਕਬੱਡੀ ਹੈ ਯਾਰ, ਅਮਰੀਕ ਖੋਸੇ ਦੇ ਬੋਲ ਹੋਣਗੇ। ਮੱਖਣ ਮੱਖੀ ਕਲਾਂ ਵਾਲਾ ਸੰਧੂ ਪਰਿਵਾਰ ਦਾ ਖਿਡਾਰੀ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਤਰਨ ਤਾਰਨ ਵਾਲਾ ਪਾ ਰਿਹਾ ਹੈ। ਨੌਜਵਾਨ ਵੇਖਦੇ ਆ ਬੁੱਲੀਆਂ ਦੇ ਵਿੱਚ ਹਾਸਾ, ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰਦਾ ਹੋਇਆ ਹੈ। ਤਿਉਰ ਪਿੰਡ ਕਬੱਡੀ ਓਪਨ ਦੀਆਂ ਟੀਮਾਂ ਨੂੰ ਸਾਡੀ ਬੇਨਤੀ ਹੈ, ਉਹ ਟੀਮਾਂ ਦਾ ਫਾਈਨਲ ਮੁਕਾਬਲਾ ਹੋਵੇਗਾ।
ਕਿ ਰੁਤਬਾ ਤੇ ਦੇਖ ਪਤੰਦਰ ਦਾ, ਜਿਵੇਂ ਤੁਰੇ ਕੋਈ ਡਾਕੂ ਚੰਬਲ ਦਾ, ਕਿ ਕੁਝ ਨਹੀਂ ਲੰਘਾਤਾ ਪੁਲਾਂ ਥੱਲੋਂ, ਇਹ ਤੇ ਟਾਈਮ ਜਾਣਦਾ, ਇਹ ਤੇ ਟਾਈਮ ਜਾਣਦਾ ਨੰਗਲ ਦਾ। ਅਗਲੀ ਕਬੱਡੀ ਗਗਨ ਦੀ, ਬੋਲ ਵੱਡੇ ਭਰਾ ਦੇ।
ਜੋਗੇ ਵਾਲੀਆ ਗਗਨ ਕਹਿੰਦੇ ਜੂੜੇ ਤੇ ਬੱਧਾ ਰੁਮਾਲ ਹੈ, ਮੁੰਡੇ ਚਿੱਟੀਆਂ ਰੁਮਾਲਾਂ ਵਾਲੇ ਦੱਸ ਤੇਰੇ ਕੀ ਲੱਗਦੇ। ਚਾਰ ਜਾਫੀ ਖੇਡ ਮੈਦਾਨ ਦੇ ਵਿੱਚ ਪੱਟਾਂ ਤੇ ਥਾਪੀਆਂ ਮਾਰਦੇ ਐ। ਮਨਾਣਾ ਪਿੰਡ ਹੈ, ਬਾਪੂ ਦਿਲਬਾਗ ਸਿੰਘ ਦੇ ਪੋਤਰੇ ਦੀ ਦੁਨੀਆ ਫੈਨ ਹੈ। ਗੱਲਾਂ ਬੇਬੇ ਭਜਨ ਕੌਰ ਦੇ ਪੋਤਰੇ ਦੀਆਂ ਹੁੰਦੀਆਂ, ਉਹ ਗੱਲ ਕਹਿੰਦੇ ਜਤਿੰਦਰ ਦੇ ਵੀਰ ਛਪਿੰਦਰ ਦੀ ਹੁੰਦੀ ਆ, ਪਰ ਦੂਜੇ ਪਾਸੇ ਨੰਬਰ ਧਾਵੀ ਦਾ ਹੈ। ਨੰਬਰ ਇਸ ਵਿੱਚ ਜੋਗੇ ਵਾਲੀਆ ਗਗਨ ਜੋੜ ਗਿਆ। ਆ ਪਤੰਦਰ ਤਰਨ ਤਾਰਨ ਤੋਂ ਸੱਦਿਆ, ਇਹ ਮਾਝੇ ਤੋਂ ਪੁੱਜਾ ਹੋਇਆ, ਇਹ ਮੱਖਣ ਮੱਖੀ ਹੈ, ਇਹਦਾ ਕਹਿੰਦੇ ਮੱਖੀ ਕਲਾਂ ਪਿੰਡ ਹੈ, ਇਹ ਸੰਧੂਆਂ ਦਾ ਮੁੰਡਾ ਹੈ, ਉਹ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ।
ਇਹ ਕਹਿੰਦੇ ਕਬੱਡੀ ਪਾਉਣ ਲਈ ਵਧਿਆ ਹੋਇਆ ਮੇਰੇ ਮਿੱਤਰੋ। ਇਹ ਪਰ ਇਹ ਸਿਆਣਾ ਰੇਡਰ ਹੈ, ਇਹ ਦਿਮਾਗੀ ਆ, ਇਹ ਸਿਆਣਾ ਰੇਡਰ ਹੈ, ਇਹ ਦਿਮਾਗੀ ਆ ਮੇਰੇ ਮਿੱਤਰੋ, ਕਿਉਂਕਿ ਕਬੱਡੀ ਕੱਲਾ ਜ਼ੋਰ ਕੁਝ ਨਹੀਂ ਕਰਦਾ ਜੇ ਕਹਿੰਦੇ ਨਾਲ ਦਿਮਾਗ ਨਾ ਹੋਵੇ, ਤੇ ਕੱਲਾ ਦਿਮਾਗ ਕੁਝ ਨਹੀਂ ਕਰਦਾ ਜੇ ਨਾਲ ਚੰਗੀ ਕਿਸਮਤ ਨਾ ਹੋਵੇ। ਆਓ ਸਾਹਮਣੇ ਕਹਿੰਦੇ ਇਸ ਵੇਲੇ ਆਓ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਇਹ ਪਰ ਚਾਰ ਨੇ ਕਿ ਤੀਵੀਂ ਦੀਆਂ ਬਾਹਾਂ 'ਚ ਜਿਹੜੇ ਪੰਗਾ ਗਿਣਦੇ, ਉਹ ਸੀਨੇ ਤੇ ਨਿਸ਼ਾਨੇ ਨਹੀਂ ਉਹ ਲਾਉਂਦੇ ਬੱਲਿਆ। ਸੱਜਰ ਸੂਈ ਦੀ 7-0 ਫੈਟ ਦਾ ਮਾੜੇ ਮਿੱਧੇ ਦੁੱਧ ਨਹੀਂ ਪਚਾਉਂਦੇ ਬੱਲਿਆ। ਉਹ ਸੱਜਰ ਸੂਈ ਦੀ 7-0 ਫੈਟ ਦਾ ਮਾੜੇ ਮਿੱਧੇ ਦੁੱਧ ਨਹੀਂ
ਪਚਾਉਂਦੇ ਬੱਲਿਆ। ਕਿਆ ਬਾਤ ਹੈ, ਮੱਖਣ ਮੱਖੀ ਸੰਧੂ ਕਲਾਂ ਵਾਲਾ ਅਗਲੀ ਰੇਡ ਪਾਉਣ ਦੇ ਲਈ ਗੁੰਦਮੇ ਸਰੀਰ ਵਾਲਾ ਖਿਡਾਰੀ ਤਿਆਰ ਬਰ ਤਿਆਰ ਹੈ। ਪਿੰਡੇ ਲਿਸ਼ਕਣ ਮੁੰਡਿਆਂ ਦੇ ਜਵਾਨੀ ਉੱਡ ਜੂ ਉੱਡ ਜੂ ਕਰਦੀ, ਜੱਫ ਵਾਂਗ ਝਪਟ ਹੈ ਚੀਤੇ ਦੇ, ਰੇਡ ਹਿਰਨ ਵਾਂਗ ਉਡਾਰੀਆਂ ਭਰਦੀ। ਇੱਕ ਪਾਸੇ ਹਾਕਮ ਵਾਲੀਆ ਜੱਗੂ ਹੈ, ਲਗਾਤਾਰ ਪੇਚਾ ਕਹਿੰਦੇ ਜੱਗੂ ਤੇ ਮੱਖਣ ਦਾ ਅੱਜ ਮੋਹਾਲੀ ਦੇ ਵਿੱਚ ਪਿਆ ਹੋਇਆ ਹੈ। ਹਰ ਵਾਰ ਮੇਰੇ ਵੀਰੋ ਮੱਖਣ ਮੱਖੀ ਪੁਆਇੰਟ ਦਾ ਵਾਧਾ ਕਰ ਜਾਂਦਾ ਹੈ। ਜੋਗੇ ਵਾਲੀਆ ਗਗਨ ਹੈ, ਤਜਰਬੇਕਾਰ ਧਾਵੀ ਹੈ, ਖੇਡ ਕਬੱਡੀ ਦਾ ਗਰਾਊਂਡ ਦੇ ਵਿੱਚ ਅੱਗੇ ਵੱਲ ਵਾਧਾ ਹੋਇਆ ਹੈ।
ਆਓ ਸਾਹਮਣੇ ਕਹਿੰਦੇ ਗਗਨ ਦੀ ਕਬੱਡੀ ਪੈ ਰਹੀ ਹੈ ਕਿ ਜਿੱਦਬਾਜੀ ਵਿੱਚ ਛੱਟੇ ਤਖਤ ਹਜ਼ਾਰੇ ਜਾਂਦੇ ਨੇ, ਮਾੜਾ ਹੋਵੇ ਟਾਈਮ ਮਿਰਜੇ ਮਾਰੇ ਜਾਂਦੇ ਨੇ, ਪਰ ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਆ।
ਓ ਤੁਣਕਾ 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 ਕਰਕੇ ਗੁੱਡੀ ਚੜ੍ਹਦੀ ਹੁੰਦੀ ਆ। ਓ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ। ਇੱਕ ਪਾਸੇ ਗਗਨ ਜੋਗੇ ਵਾਲੀਆ, ਓਏ ਦੂਜੇ ਪਾਸੇ ਪਤੰਦਰ ਪਤੰਦਰ ਪਤੰਦਰ, ਓਏ ਪਤੰਦਰ ਕਹੇ।
ਅੱਜ ਪਤਾ ਲੱਗਾ ਉਦੋਂ ਸੋਹਣੀ ਕਿਉਂ ਡੁੱਬੀ ਸੀ। ਕਮਾਲ ਹੁੰਦੀ ਹੋਈ ਇਹ ਪਰ ਕਹਿੰਦੇ ਦਿੜਬੇ ਵਾਲਾ ਮਾਨ ਸਿੰਘ ਅਗਲੀ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਅੱਜ ਕਹਿੰਦੇ ਕੈਂਚੀਆਂ, ਓਏ ਕੈਂਚੀਆਂ ਆਪ ਪਾਟਣ ਗਈਆਂ, ਜੰਡਪੁਰ ਮੇਲਾ ਚੱਲਦਾ, ਅੱਜ ਕੈਂਚੀਆਂ ਆਪ ਪਾਟਣ ਗਈਆਂ।
ਕਿਆ ਬਾਤ, ਅੱਜ ਕੈਂਚੀਆਂ ਟੁੱਟਦੀਆਂ ਜੰਡਪੁਰ ਦੇ ਮੇਲੇ ਤੇ, ਬੈਸਟਾਂ ਦੇ ਲਈ ਬੁਲਟ ਦੇਣੇ ਐ। ਇੱਕ ਪਾਸੇ ਸੋਨੀ ਭਾਦੜੇ ਵਾਲਾ, ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮਾੜੀ ਜੱਟ ਦੀ ਹਿੰਡ ਕੁੜੇ। ਪ੍ਰਿੰਸ ਸੰਘੂ ਤੇ ਹਨੀ ਕਹਿੰਦਾ ਵੀ ਹਰ ਇੱਕ ਪੁਆਇੰਟ ਸਾਡੇ ਵੱਲੋਂ 500 ਦਾ ਦਿੱਤਾ ਜਾ ਰਿਹਾ ਹੈ। ਕਿਆ ਬਾਤ ਹੈ, ਸਾਰੇ ਭਰਾਵਾਂ ਦਾ ਧੰਨਵਾਦ ਹੈ। ਇੱਕ ਪਾਸੇ ਲਾਲੀ ਹੈ, ਦੂਜੇ ਪਾਸੇ ਜੋਧਾ ਸੁਰਖਪੁਰੀਆ ਹੈ, ਨਾਲ ਸ਼ਪਿੰਦਰ ਵਰਗੇ ਚਾਰ ਜਾਫੀ ਤਿਆਰ ਬਰ ਤਿਆਰ ਹੈ। ਗੱਲ ਵੱਖਰੀ ਜੀ ਕੌਣ ਕਰੇਗਾ, ਇਹ ਫੈਸਲੇ ਵਕਤ ਨੇ ਕਰਨੇ ਆ। ਓਏ ਦੂਜੇ ਪਾਸੇ ਲਾਲੀ ਮਨਾਣੇ ਵਾਲਾ ਹੈ, ਪਰ ਪੁਆਇੰਟ ਕਹਿੰਦੇ ਰੇਡਰ ਦੇ ਹਿੱਸੇ ਦੇ ਵਿੱਚ ਆ ਜੜਿਆ ਹੈ। ਮੱਖਣ ਮੱਖੀ ਦੀ ਅਗਲੀ ਕਬੱਡੀ ਪੈ ਰਹੀ ਹੈ।
ਆਓ ਕਹਿੰਦੇ ਮੱਖੀ ਕਲਾਂ ਵਾਲਾ, ਇਹ ਕਹਿੰਦੇ ਜ਼ਿਲ੍ਹੇ ਤਰਨ ਤਾਰਨ ਦੇ ਵਿੱਚੋਂ ਚੱਲ ਕੇ ਆਇਆ ਹੈ, ਬੜੀ ਦੂਰ ਦੂਰ ਤੋਂ ਮੁੰਡੇ ਆਏ ਆ। ਇਹ ਕਹਿੰਦੇ ਬਾਰਡਰ ਦੇ ਇਲਾਕੇ ਦਾ, ਕਿਉਂਕਿ ਪਰੇ ਕੰਡਿਆਲੀ ਤਾਰ ਦੀਂਹਦੀ ਆ ਮੇਰੇ ਮਿੱਤਰੋ। ਇਹ ਕਹਿੰਦੇ ਬਾਰਡਰ ਦੇ ਇਲਾਕੇ ਦਾ। ਆਓ ਸਾਹਮਣੇ ਕਬੱਡੀ ਪਾ ਰਿਹਾ, ਇਹ ਪਰ ਚਾਰ ਨੇ ਚਾਰੇ ਪਿਆਰ ਨੇ। ਇਹ ਕਹਿੰਦੇ ਬੜੀ ਧਨੌਰੀ ਵਾਲਾ ਮੇਰੇ ਮਿੱਤਰੋ, ਮੱਖੀ ਕਹਿੰਦਾ ਅੱਜ ਨਹੀਂ।
ਕਿਆ ਬਾਤ ਹੈ, ਮੱਖਣ ਕਹਿੰਦਾ ਹੁਣ ਤੇ ਭਾਵੇਂ ਘੋੜੀਆਂ ਪਿੱਛੇ ਲਾ ਦਿਓ, ਹੁਣ ਜੱਟ ਰੁਕਣ ਦੇ ਮੂਡ ਦੇ ਵਿੱਚ ਨਹੀਂ। ਦਰਸ਼ਕ ਵੀਰਿਓ, ਮੈਚ ਕਿੱਦਾਂ ਦਾ ਲੱਗਿਆ? ਕਿਆ ਬਾਤ ਹੈ, ਜਿਉਂਦੇ ਰਹੋ ਕਬੱਡੀ ਨੂੰ ਜਿਉਂਦਾ ਰੱਖਣ ਵਾਲਿਓ। ਲੈ ਵੀ ਬਾਈ, ਦੱਸੀਏ ਦੁਨੀਆ ਨੂੰ ਕਿਹੜੀ ਟੀਮ ਇਸ ਮੈਚ ਦੀ ਜੇਤੂ ਰਹੀ ਹੈ।
ਉਧਰ ਸੇਵਕ ਬਾਈ ਦੇ ਲਈ ਗੁਰਜੀਤ ਕਰਤਾਰਪੁਰ ਜੀ 1000 ਪੁੱਜਦਾ ਕਰਦੇ ਆ। ਸੇਵਕ ਜੀ, ਸੇਵਕ ਬਾਈ ਦੇ।
ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਦੀ ਟੀਮ ਦੇ ਇਸ ਮੈਚ ਦੇ ਵਿੱਚੋਂ 11 ਪੁਆਇੰਟ ਰਹੇ ਹੈ ਤੇ ਮਨਾਣੇ ਪਿੰਡ ਦੇ ਮੁੰਡਿਆਂ ਦੇ 16.5 ਨੰਬਰ ਮੇਰੇ ਵੀਰਿਓ। 5.5 ਨੰਬਰਾਂ ਦੇ ਫਰਕ ਦੇ ਨਾਲ ਮਨਾਣੇ ਪਿੰਡ ਦੀ ਟੀਮ ਜਿਹੜੀ ਜਿੱਤ।